ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਜੀ ਵੀਰੋ sandhu badarpuria dairy farm ਦੇ ਵਿੱਚ। ਆਸ ਕਰਦੇ ਆ ਜੋ ਸਾਡੇ ਚੈਨਲ ਨਾਲ ਜੁੜੇ ਨੇ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ ਚ ਹੋਵੋਗੇ। ਰਿਕੁਐਸਟ ਕਰਦੇ ਆ ਜੀ ਤੁਹਾਨੂੰ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਦੂਜੀ ਰਿਕੁਐਸਟ ਇਹ ਕਰਦੇ ਆ, ਕਿਤੋਂ ਵੀ ਖਰੀਦਦਾਰੀ ਕਰਨੀ ਆ, ਦੋ ਟਾਈਮ ਇੱਕ ਟਾਈਮ ਆਪਣੀ ਨਰਖ ਪਰਖ ਕਰਕੇ ਚੋ ਕੇ ਤੇ ਪਕੇ ਤਸੱਲੀ ਕਰਕੇ ਲੈ ਕੇ ਜਾਣਾ, ਪੈਸੇ ਲਾਉਣੇ ਆ। ਠੀਕ ਆ ਜੀ। ਅੱਜ ਦਾ ਐਡਰੈਸ ਕਰੋ ਨੋਟ, ਪਿੰਡ ਲੋਹੁਕਾ, ਜ਼ਿਲ੍ਹਾ ਇਹਨੂੰ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਓਨਰ ਸਰਦਾਰ ਸੰਦੀਪ ਸਿੰਘ ਦੇ ਕੋਲ ਪਹੁੰਚ ਚੁੱਕੇ ਲੋਹੁਕਾ ਸਾਹਿਬ ਦੇ ਕੋਲ, ਤੇ ਬਾਕੀ ਡਿਟੇਲ ਲੈ ਕੇ ਬਾਈ ਤੋਂ ਦਿੰਨੇ ਆ। ਆਓ ਕਰੀਏ ਵਧੇਰੇ ਜਾਣਕਾਰੀ ਲਈਏ, ਕੀ ਦੁੱਧ ਵਾਰ ਜਾਂ ਗੱਭਣ ਜਾਂ ਕਿਣਵਾ ਸੂਆ, ਕੀ ਮੁੱਲ ਰਹੂਗਾ। ਤੇ ਆਓ ਜੀ ਬਾਈ ਸੰਦੀਪ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਨਾਲ ਛੋਟਾ ਵਪਾਰੀ ਵੀ ਲੈਣ ਦਾ ਇੱਕ ਹੈ, ਇਹਨੂੰ ਇਹਨੂੰ ਪਿਓ ਤੇ ਕਰਨ ਦੇ ਟ੍ਰੇਨਿੰਗ ਦੇਂਦੇ ਜੀ, ਕਿ ਕੱਲ੍ਹ ਨੂੰ ਆਪਦੀ ਜ਼ਿੰਮੇਵਾਰੀ ਇਹ ਗਾਂ ਤੁਹਾਡੇ ਫਾਦਰ ਆਕੂ ਸਮਝ ਕੇ ਤੁਹਾਡੇ ਆਕੂ ਤੇ ਗਾਂ ਪੀੜ੍ਹੀ ਤੋਂ ਪੀੜ੍ਹੀ ਚੱਲਦਾ ਆਵੇ।
ਹਾਂਜੀ ਹਾਂਜੀ, ਮੈਂ ਕਰ ਲਈਏ ਤਿਆਰ ਇਹਨੂੰ ਵੀ। ਹਾਂਜੀ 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 ਹਾਂਜੀ
ਮੇਰੇ ਹਿਸਾਬ ਨਾਲ ਦੂਜੀ ਤੀਜੀ ਪੀੜ੍ਹੀ ਲੱਗ ਨਹੀਂ ਤੁਹਾਨੂੰ ਇਸੇ ਵਪਾਰ ਲਾਈਨ ਦੇ ਵਿੱਚ।
ਹਾਂਜੀ, ਤੀਜੀ ਪੀੜ੍ਹੀ ਹੈ ਜੀ ਵਪਾਰ ਲਾਈਨ ਦੇ ਵਿੱਚ।
ਤੇ ਵਧੀਆ ਤੁਹਾਡਾ ਕਾਰੋਬਾਰ, ਸੁੱਚਾ ਸੱਚਾ ਕੰਮ ਕਰਦੇ ਹੈ ਲੰਮਾ ਹੀ।
ਬਹੁਤ ਮਾਲਕ ਦੀ ਕਿਰਪਾ ਹੈ। ਹਾਂਜੀ,
ਤੇ ਹੋਰ ਸੁਣਾਓ, ਚੜ੍ਹਦੀ ਕਲਾ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਚਲੋ, ਤੇ ਆਪਣੇ ਕੋਲ ਮਾਲ ਆਉਂਦਾ ਜਾਂਦਾ ਹੀ ਰਹਿੰਦਾ।
ਆਉਂਦਾ ਜਾਂਦਾ ਜਾਂਦਾ ਜੀ।
ਠੀਕ ਆ ਜੀ। ਤੇ ਆਪਾਂ ਦੂਜੇ ਤੀਜੇ ਦਿਨ video ਅਪਲੋਡ ਕਰਿਆ ਕਰਨੀ, ਠੀਕ ਹੈ।
ਹਾਂਜੀ, ਠੀਕ ਹੈ ਮਹਾਰਾਜ, ਠੀਕ ਹੈ ਜੀ।
ਤੇ ਹੋਰ ਅੱਜ ਵਾਲੇ ਭਾਅ ਬਿਲਕੁਲ ਹੀ ਜਾਇਜ਼ ਹੀ,
ਬਿਲਕੁਲ ਜਾਇਜ਼, ਛੋਟੇ ਛੋਟੇ ਭਾਅ ਹੀ ਆ ਬਸ, ਉੜਦੀਆਂ ਜਾਣਗੀਆਂ।
ਉੜਦੀਆਂ ਜਾਣ ਵਾਲੇ ਕੰਮ।
ਹਾਂਜੀ,
ਪਹਿਲੋਂ ਆਪਣਾ ਭੈਣ ਭਰਾਵਾਂ ਨੂੰ ਨਾਮ ਦੱਸ ਦਈਏ। ਹੈ ਜੀ ਜੀ।
ਮੇਰਾ ਨਾਮ ਸੰਦੀਪ ਕੁਮਾਰ ਜੀ। ਹਾਂਜੀ, ਪਿੰਡ ਲੋਹੁਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਤੇ ਪਿੰਡ ਜੀ, ਜ਼ਿਲ੍ਹਾ ਤਰਨਤਾਰਨ। ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਤੇਈ ਸੱਠ ਨੌ ਸਤਾਸੀ।
ਠੀਕ ਆ ਜੀ। ਆਓ ਦਈਏ ਡਿਟੇਲ, ਇੱਥੋਂ ਲੱਗ ਪਏ ਸੰਦੀਪ ਜੀ, ਇੱਥੇ ਲੱਗ ਗਿਆ ਜੋ। ਇਹ ਕਿੰਨਵਾਂ ਸੂਆ ਹੋਊਗੇ ਮੱਝ ਝੋਟੀ?
ਇਹ ਜੀ ਦੂਜਾ ਸੂਆ ਜੀ।
ਦੂਜਾ ਸੂਆ ਸੂਣ ਜਾ ਰਹੀ ਆ।
ਹਾਂਜੀ,
ਕਿੰਨੇ ਕੁ ਦੁੱਧ ਦੀ ਮਾ ਪਾਉਂਦੀ ਰਹੀ, ਕਿੰਨੇ ਕੁ ਦੁੱਧ ਦੀ ਉਮੀਦ ਕਰ?
ਪਹਿਲੇ ਸੂਏ ਆਂਦੇ ਦਸ ਗਿਆਰਾਂ ਤੇ ਚੱਲਦੀ ਰਹੀ ਆ, ਦੂਜਾ ਸੂਆ ਤੇ ਬਾਰਾਂ ਤੇਰਾਂ ਤੇ ਚੱਲੂਗੀ।
ਠੀਕ ਆ ਜੀ, ਬਾਰਾਂ ਤੇਰਾਂ ਕਿਲੋ ਬੜੇ ਆਰਾਮਦਾਰੀ ਨਾਲ ਹਨਾ।
ਹਾਂਜੀ
ਸਿੰਗ ਸੁੰਗ ਬਹੁਤ ਸੋਹਣਾ ਲੱਗਾ ਤੇ ਬਹੁਤ ਸੋਹਣਾ ਲੱਗਾ। ਥਣ ਥੂਣ ਵੀ ਬਹੁਤ ਪ੍ਰੋਪਰ ਇਕਰਾ ਵਿਖਾ ਦਈਏ ਥਣ ਚੱਡਾ ਹਨਾ, ਮੋਟਾ ਮੋਟਾ ਥਣ ਲੱਗਾ ਏ, ਜਿਵੇਂ ਵਲੈਤਨ ਗਾਈ ਨੂੰ ਨਹੀਂ ਲੱਗਾ ਹੁੰਦਾ ਥਣ ਚੱਡਾ, ਉਦਾਂ ਮੋਟਾ ਮੋਟਾ ਹੈ।
ਹਾਂਜੀ ਹਾਂਜੀ
ਦੁੱਧ ਚੰਗਾ ਕੱਢੂਗੀ ਫਿਲਹਾਲ, ਮਾੜੇ ਜਿਹੇ ਬਹਾਨੇ ਦੇ ਡੱਬ ਆ।
ਹਾਂਜੀ ਹਾਂਜੀ
ਤੇ ਬਾਕੀ ਹੋਰ ਕਿਸੇ ਰਕਮ ਦੀ ਕੋਈ ਵੀ ਸ਼ੱਕ ਨਹੀਂ ਹੈਗਾ। ਸਿੰਗ ਮੂੰਹ ਦੀ ਕੱਦ ਕਾਠੀ ਵੀ ਠੀਕ ਆ, ਠੀਕ ਹੈ ਜੀ। ਤੇ ਬਾਣੂ ਸਮਾਂ ਅਜੇ ਅੱਠ ਕੁ ਦਿਨ ਦਾ ਕੋਈ ਲੈ ਜੂਗੀ।
ਹਾਂਜੀ, ਅੱਠ ਦਿਨ ਲੈ ਜਾਣੇ, ਗਊ ਬਣੂਗੀ ਗਾਵਾਂ ਵਾਂਗੂ, ਵਲੈਤਨਾ ਗਾਵਾਂ ਵਾਂਗੂ, ਲੇਵਾ ਲੈ ਕੇ ਤੁਰਿਆ ਨਹੀਂ ਜਾਊਗਾ ਜਿੰਨੀ ਬਣੂਗੀ।
ਠੀਕ ਆ ਜੀ, ਬਣੂ ਚੰਗੀ।
ਬਾਕੀ ਠੰਡੀ ਧੀਰੀ ਹੈ, ਇਸ ਤਰ੍ਹਾਂ ਬਹਿ ਜਾਓ ਭਾਵੇਂ, ਇਹ ਨਹੀਂ ਵੀ ਲੱਤ ਮਾਰ ਦੂਗੀ ਕਿਤੇ, ਇਹਨੂੰ ਲੱਤ ਮਾਰਨ ਦਾ ਪਤਾ ਹੀ ਨਹੀਂ।
ਠੀਕ ਅੱਛਾ ਜੀ, ਨਹੀਂ ਬੜੀ ਠੰਡੀ ਆ ਥੱਲੇ ਹੈ।
ਲਓ ਲਓ ਜੀ,
ਮੈਂ ਨਾ ਇਹ ਕਮਾਲ ਹੋ ਗਈ ਆ ਤੇ ਇਹ ਗਾਂ ਹੀ ਆ ਫਿਰ ਖਰੀਦਣਗੇ।
ਗਾਂ ਹੀ ਗਾਂ ਹੀ ਹੈ ਜੀ।
ਗਾਵਾਂ ਵਾ ਕੋਈ ਚੱਡਾ ਤੇ ਗਾਵਾਂ ਕੋਈ ਸੀਲ ਠੰਡੀ ਹੈ, ਬਹੁਤ ਸੋਹਣੀ ਫਿਰ। ਨਹੀਂ ਤਾਂ ਅੱਜ ਕੱਲ ਮਈਆਂ ਲੱਤ ਮਾਰਦੀਆਂ, ਗੱਬਣਾ ਟਿੱਪਰ ਨਹੀਂ ਦਿੰਦੀਆਂ।
ਮਹਾਰਾਜ ਇਸ ਤਰ੍ਹਾਂ ਬਹਿ ਜਾਓ, ਕੋਈ ਲੱਤ ਨੂੰ ਪੁੱਟ ਕੇ ਰੱਖਦੀ ਤੇ ਐਡੀ ਸੀਲ ਆ।
ਲਓ ਜੀ, ਨਹੀਂ ਬਹੁਤ ਵਧੀਆ, ਪਿੱਠ ਪੂੜਾ ਵੀ ਚੰਗਾ ਕੱਟੀ ਦਾ, ਬਾਕੀ ਥਣ ਚੱਡਾ ਵੀ ਪੱਧਰ ਇੱਕੋ ਜਿਹਾ ਹੈ।
ਹਾਂਜੀ ਹਾਂਜੀ
ਥਣ ਥੁਣ ਬਹੁਤ ਸੋਹਣਾ ਲੱਗਾ, ਜਿੰਨੀ ਬਣਦੀ ਬਾਇਕ ਨਹੀਂ ਬਣਦੀ।
ਹਾਂਜੀ ਹਾਂਜੀ ਬੈਕ ਬਣੂਗੀ ਜੀ।
ਹੂੰ ਲਓ ਜੀ ਬਾਈ ਸੰਦੀਪ, ਫਿਰ ਕੀ ਲੈ ਦੇ ਕਰ ਦੇਣਾ?
ਇਹਦਾ ਮੁੱਲ ਤੇ ਸੱਤਰ ਹਜ਼ਾਰ ਕਰਦੇ ਆ ਜੀ, ਪੈਂਹਠ ਹਜ਼ਾਰ ਦੀ ਦੇ ਦਿਆਂਗੇ।
ਜਾਵਾਂ ਉੜਦੀ ਵਾਲੇ ਕੰਮ ਕਰਦੇ, ਪੈੜ ਦੀ ਦੇ ਦਾਂਗੇ, ਹੋਰ ਕੋਈ ਥੋੜਾ ਬਾਰਾ ਕੋਈ ਛੋਟ ਛਾਪਾ ਹੋਰ ਕਰ ਦਾਂਗੇ।
ਹਾਂਜੀ ਹਾਂਜੀ ਦੇ ਦਿਆਂਗੇ, ਦੋ ਹਜ਼ਾਰ ਹੋਰ ਛੋਟ ਕਰ ਦਿਆਂਗੇ। ਹਾਂਜੀ, ਦੋ ਹਜ਼ਾਰ ਹੋਰ ਬਸ।
ਇਹ ਮੈਂ ਨਾ ਫਿਰ ਬਹਿ ਜਾ ਬਹਿ ਜਾ ਕਰਾ ਦੀ।
ਪਹਿਲੀ ਵਾਰ video ਪਾਉਣੀ ਆ ਤੇ ਆਪਾਂ ਬਸ ਵੇਚਣ ਵਾਲਾ ਕੰਮ ਕਰਨਾ ਹੈ ਜੀ।
ਹਾਂ ਮੈਂ ਨਾ ਇਹ ਤੇ ਫਿਰ ਫੜ ਲਓ ਫੜ ਲਓ ਕਰਾ ਦੀ।
ਫੜ ਲਓ ਫੜ ਲਓ ਵਾਲੀ ਬਸ।
ਇਹਦੇ ਉੱਤੇ ਰੱਬ ਦਾ ਨਾਂ।
ਹਾਂਜੀ
ਤਰੇਹਠ ਹਜ਼ਾਰ ਦੇ ਵਿੱਚ ਮਿੱਤਰੋ ਦੂਜਾ ਸੂਆ ਝੋਟੀ। ਨਹੀਂ ਠੀਕ ਹੈ ਸੰਦੀਪ ਬਾਈ, ਬਿਲਕੁਲ ਗੁੱਡ, ਬਿਲਕੁਲ ਜਾਇਜ਼ ਮੁੱਲ ਕੀਤਾ ਯਾਰ ਤੂੰ।
ਹਾਂਜੀ ਹਾਂਜੀ
ਮੁੱਲ ਬੜੇ ਬੜੇ ਬਾਹਰ ਕਰਦੇ ਆ।
ਹਾਂਜੀ ਹਾਂਜੀ
ਤੇ ਇਹ ਦੂਜਾ ਕਿੱਥੋਂ ਆਈ ਤੇ ਕੀ ਇਹਦੀ ਡਿਟੇਲ ਦੱਸਣ ਦੱਸੋ ਮਾੜੀ ਆਖਣ ਦਿਓ।
ਇਹਦਾ ਇਹ ਭਾਜੀ ਤੀਜਾ ਸੂਆ ਇਹਦਾ ਸੂਣ ਅਸਲ ਪੂਰਿਆਂ ਤੋਂ ਲਈ ਆ ਜੀ।
ਹਾਂਜੀ, ਆਸਲ ਪੂਰਿਆਂ ਤੋਂ ਸਾਡੇ ਉਧਰ ਕਿਵੇਂ ਕਰ।
ਹਾਂਜੀ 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 ਬਾਰਡਰ ਏਰੀਏ ਚੋਂ।
ਮੈਂ ਨਾ ਬਹੁਤ ਵਧੀਆ ਫਿਰਦੇ ਤੇ ਚੰਗੇ ਦੁੱਧ ਦੀ ਮਾਤਰ ਤੇ ਚੱਲੂਗੀ।
ਹਾਂਜੀ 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 ਤੇਰਾਂ ਚੌਦਾਂ ਦੇ ਚੱਲਦੀ ਰਹੀ ਆ, ਐਤਕੀ ਵੇਖੋ ਉਮੀਦ।
ਠੀਕ ਹੈ ਜੀ। ਪੈਰ ਪਿਛਲੇ ਧੋਤੇ ਥੋੜੇ ਜਿਹੇ ਤੇ ਅੱਖਾਂ ਬਿਲਗਾਂ, ਠੀਕ ਹੈ ਜੀ।
ਹਾਂਜੀ ਹਾਂਜੀ
ਬਾਕੀ ਪੂਛ ਵੀ ਹੈਗਾ ਠੀਕ, ਅੱਧੀ ਕੁ ਆਉਂਦੀ ਆ ਜੀ, ਪੰਜਾਹ ਪਰਸੈਂਟ ਨੀਲੀ ਰਾਵੀ, ਜਿਵੇਂ ਅੱਖਾਂ ਵੀ ਬਿੱਲੀਆਂ, ਪੈਰ ਵੀ ਪਿਛਲੇ ਧੋਤੇ ਆ। ਖੋਲੋ ਜੀ ਇਹਨੂੰ ਵੀ ਤੋਰੋ। ਇਹ ਤਾਂ ਭਲਵਾਨਾਂ ਵਰਗੀ ਹੈ, ਜਿਵੇਂ ਕਹਿੰਦੇ ਭਲਵਾਨਾਂ ਕੋ ਸਾਂਭੀ ਕਿਸੇ ਨੇ।
ਹਾਂਜੀ ਹਾਂਜੀ ਇਹਦਾ ਵੀਰ ਜੀ ਇਹ ਨਾ ਬਣੂ ਬੜੀ ਹਫਤਾ ਲੈਂਦੀ ਆ, ਇਹ ਵੀ ਤੇਰਾਂ ਚੌਦਾਂ ਕਿਲੋ ਦੁੱਧ ਦੀ ਮਾਲਕਣ ਆ।
ਠੀਕ ਆ, ਬੜੇ ਆਰਾਮਦਾਰੀ ਨਾਲ ਕਰ ਸਕਦੀ ਹੈ,
ਹਾਂਜੀ ਹਾਂਜੀ
ਬਾਕੀ ਦਿਨ ਹਫਤਾ ਲੈਂਦੀ ਆ।
ਦਿਨ ਹਫਤਾ ਲੈ ਜਾਣਾ ਜੀ।
ਹੂੰ ਸਿੰਘ ਸੁੰਗ ਵੀ ਬਹੁਤ ਸੋਹਣਾ ਲੱਗਾ। ਸੂਆ ਤੀਜਾ ਹੈ। ਲਓ ਜੀ, ਕਰ ਸਕਦੇ ਚੈੱਕ, ਦੇਖ ਸਕਦੇ ਜੀ। ਬੰਦ ਹੋ ਜੀ ਮਹਾਰਾਜ। ਲਓ ਜੀ ਬਾਈ ਸੰਦੀਪ ਜੀ, ਫਿਰ ਇਹਦਾ ਕੀ ਲੈ ਦੇ ਕਰ ਦੇਣਾ ਆਪਾਂ?
ਇਹਦਾ ਮੁੱਲ ਤੇ ਉਤਰਾ ਕਰਨ ਨੂੰ ਇੱਕ ਦਸ ਕਰਦੇ ਆ ਜੀ, ਪਚਾਨਵੇਂ ਹਜ਼ਾਰ ਦੀ ਦੇ ਦਈਏ,
ਅੱਛਾ ਜੀ, ਨਹੀਂ ਜੀ, ਹੋਰ ਡਾਈਏ ਉੜਦੀ ਜਾਣ ਵਾਲਾ ਕੰਮ ਕਰੀਏ, ਨੱਬੇ ਦੀ ਦੇ ਦਾਂਗੇ।
ਨੱਬੇ ਹਜ਼ਾਰ ਦੀ ਦੇ ਦਿਆਂਗੇ ਜੀ। ਹਾਂਜੀ, ਦੋ ਹਜ਼ਾਰ ਹੋਰ ਛੋਟ ਕਰ ਦਾਂਗੇ, ਦੋ ਹਜ਼ਾਰ ਹੋਰ ਕਰ ਦਾਂਗੇ ਜੀ, ਬਸ
ਨਹੀਂ ਹੋਰ ਕਰ ਦਈਏ, ਹੋਰ ਕਰਤੀ, ਮਾਰ ਦੋ ਫਿਰ ਥਾਪੀ ਅਠਾਸੀ ਹਜ਼ਾਰ ਦੀ।
ਅਠਾਸੀ ਹਜ਼ਾਰ ਦੀ ਦੇ ਦਿਆਂਗੇ ਜੀ,
ਲਓ ਜੀ, ਵੱਜ ਗਈ ਥਾਪੀ ਅਠਾਸੀ ਹਜ਼ਾਰ ਦੀ। ਥੋੜਾ ਬਾਰਾ ਘਰ ਆਇਆ ਤਾਂ ਮਾਨ ਤਾਨ ਕੋਈ ਕਰ ਦੇਣਗੇ।
ਮਾਨ ਤਾਨ ਕਰ ਦਾਂਗੇ।
ਤੇ ਇੱਕ ਵਾਰ ਜ਼ਰੂਰ ਫੋਨ ਲਾਇਓ ਤੇ ਕਨੈਕਟ ਕਰਿਓ ਬਾਈ ਸੰਦੀਪ ਨਾਲ। ਮਈਆਂ ਮਿੱਤਰੋ ਦੋਵੇਂ ਲਾਈਨ ਵਾਲੀਆਂ, ਦੋਵੇਂ ਚੰਗੀਆਂ ਤੇ ਬਿਲਕੁਲ ਦੁਧਾਰੂ ਪਸ਼ੂ ਆ। ਬਾਕੀ ਰੇਟ ਬਾਈ ਨੇ ਬਿਲਕੁਲ ਨਾਰਮਲ ਕਰਤਾ, ਸਾਡਾ ਦਿਲ ਖੁਸ਼ ਕਰਤਾ, ਠੀਕ ਹੈ ਰੇਟ ਨੂੰ। ਤੇ ਸਤਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ ਜੋ ਇਸ ਚੈਨਲ ਨਾਲ ਜੁੜੇ ਆ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।